ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Amritpal Singh Mahron ਨੂੰ ਲੈ ਕੇ N S A ਲਾਉਣ ਦਾ ਬਿਆਨ ਆ ਗਿਆ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਜਿਮਨੀ ਚੋਣ ਕਿਵੇਂ ਜਿੱਤਦੀ ਹੈ, ਇਹਦੇ ਪਿੱਛੇ ਦਾ ਮਾਮਲਾ ਵੀ ਤੁਹਾਡੇ ਸਾਹਮਣੇ ਧਰਾਂਗੇ। ਬੜੀ ਹੀ ਅਹਿਮ ਖਬਰ ਆ ਪੰਜਾਬ ਦੇ ਵਾਸੀਆਂ ਲਈ, ਕਿਉਂਕਿ ਪੰਜਾਬ ਦੇ ਵਿੱਚ Amritpal Singh Mahron ਨੂੰ ਲੈ ਕੇ ਇੱਕ ਬਹੁਤ ਵੱਡਾ ਮੁੱਦਾ ਯਾਨੀ ਟ੍ਰੈਂਡ ਦੇ ਵਿੱਚ ਚੱਲ ਰਿਹਾ। ਔਰ ਦੂਜੇ ਪਾਸੇ ਲੁਧਿਆਣੇ ਦੇ ਵਿੱਚ ਜਿਮਨੀ ਚੋਣਾਂ ਹੋ ਰਹੀਆਂ ਸੀ, ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਉਮੀਦਵਾਰ ਕਿਵੇਂ ਬਾਜੀ ਮਾਰਦਾ, ਇਹਦੇ ਪਿੱਛੇ ਦੀ ਕਹਾਣੀ ਤੁਹਾਡੇ ਅੱਜ ਸਾਹਮਣੇ ਧਰ ਦੇਣੀ ਹੈ। ਔਰ Amritpal Singh Mahron ਦੇ ਉੱਤੇ ਬਿਆਨ ਕਿਉਂ ਆਇਆ, ਵਜ੍ਹਾ ਕੀ ਸੀ? ਕਿਉਂਕਿ Amritpal Singh Mahron ਦੇ ਦਰਅਸਲ ਦੇ ਵਿੱਚ ਪਾਕਿਸਤਾਨ ਦੇ ਵਿੱਚ ਲਿੰਕ ਜੁੜ ਗਏ ਨੇ। ਸ਼ਹਿਬਾਜ਼ ਭੱਟੀ, ਅਕਸਰ ਤੁਸੀਂ ਨਾਮ ਸੁਣਿਆ ਹੋਣਾ, ਜਿਹੜਾ ਕਿ ਗੈਂਗਸਟਰ ਹੈ ਪਾਕਿਸਤਾਨ ਦਾ, ਉਹਦੇ ਬੰਨੀਓ ਇੱਕ ਹਮਾਇਤ ਕੀਤੀ ਜਾਂਦੀ ਹੈ ਸੋਸ਼ਲ ਮੀਡੀਆ ਦੇ ਉੱਤੇ ਆ ਕੇ Amritpal Singh Mahron ਦੀ। ਤਾਂ ਉਸ ਬੰਨੀਓ ਇੱਕ ਅੱਜ ਧਮਕੀ ਆ ਗਈ ਹੈ। ਧਮਕੀ ਕਿਹਨੂੰ ਆਈ ਹੈ, ਇਹ ਵੀ ਖਬਰ ਦਿਖਾਵਾਂਗੇ। ਔਰ N S A ਦਾ ਲਾਉਣ ਦਾ ਜਿਹੜਾ ਬਹੁਤ ਵੱਡਾ ਬਿਆਨ ਆ ਜਾਣਾ Amritpal Singh Mahron ਦੇ ਉੱਤੇ, ਕਹਿੰਦੇ ਡਿਬਰੂਗੜ੍ਹ ਦੇ ਵਿੱਚ ਭੇਜਣਾ Amritpal Singh Mahron ਨੂੰ। ਆਖਰ ਪੂਰਾ ਮਾਮਲਾ ਕੀ ਹੈ, ਪੰਜਾਬ ਵਾਸੀ ਧਿਆਨ ਨਾਲ ਸੁਣਨ ਇਸ ਖਬਰ ਨੂੰ, ਕਿਉਂਕਿ ਖਬਰ ਬੜੀ ਹੀ ਅਹਿਮ ਹੈ। ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਭਾਈ Amritpal Singh Mahron ਦੇ ਸਮਰਥਕ ਵੀ ਨੇ ਔਰ ਬਹੁਤ ਸਾਰੇ ਲੋਕ Amritpal Singh Mahron ਦੇ ਖਿਲਾਫ ਵੀ ਨੇ। ਔਰ ਦੂਜੇ ਪਾਸੇ ਜਿਮਨੀ ਚੋਣ ਜਿਹੜੀ ਲੁਧਿਆਣੇ ਦੇ ਵਿੱਚ ਲੜੀ ਜਾ ਰਹੀ ਸੀ ਚਾਰ ਧਿਰਾਂ ਦੇ ਵਿੱਚ, ਉੱਥੋਂ ਯਾਨੀ ਸਾਰੇ ਉਮੀਦਵਾਰਾਂ ਨੂੰ ਕੱਟ ਕੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਕਿਵੇਂ ਜਿੱਤ ਪ੍ਰਾਪਤ ਕਰਦਾ, ਉਹਦੇ ਪਿੱਛੇ ਦਾ ਰੀਜਨ ਵੀ ਤੁਹਾਡੇ ਸਾਹਮਣੇ ਧਰਦੇ ਹਾਂ। ਤਾਂ ਹੁਣ ਜਰਾ ਪਹਿਲਾਂ ਖਬਰ ਸੁਣ ਲਓ Amritpal Singh Mahron ਦੀ। Amritpal Singh Mahron Pakistan ਦੇ ਗੈਂਗਸਟਰ ਦੇ ਸੰਪਰਕ ਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ ਭਾਈ ਸ਼ਹਿਬਾਜ਼ ਭੱਟੀ ਉਹਦੀ ਮਦਦ ਕਰ ਰਿਹਾ, ਯਾਨੀ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਉਹਨੇ ਇੱਕ ਬਿਆਨ ਦੇ ਦਿੱਤਾ ਜਿਹੜਾ ਕਿ ਉੱਥੋਂ ਦਾ ਗੈਂਗਸਟਰ ਹੈ। ਉਹਨੇ ਕਈ ਸਾਰੇ ਪੰਜਾਬ ਦੇ ਅੰਦਰ ਯਾਨੀ ਇੱਧਰ ਹਿੰਦੁਸਤਾਨ ਵਾਲੇ ਪਾਸੇ ਬਹੁਤ ਸਾਰੇ ਬਲਾਸਟ ਵੀ ਕਰਵਾਏ। ਇੱਕ ਯੂਟਿਊਬਰ ਸੀ ਮੁੰਡਾ, ਉਹਦੇ ਘਰ ਗ੍ਰਨੇਡ ਦਾ ਹਮਲਾ ਕਰਵਾ ਦਿੱਤਾ ਸੀ। ਔਰ ਤੁਹਾਨੂੰ ਅੱਜ ਉਹਦੀ ਧਮਕੀ ਵੀ ਸੁਣਾਵਾਂਗੇ ਕਿ ਦਿੱਤੀ ਕਿਹਨੂੰ ਆ। ਔਰ ਦੂਜੇ ਪਾਸੇ Amritpal Singh Mahron ਦੇ ਉੱਤੇ ਇੱਕ ਬਿਆਨ ਜਿਹੜਾ ਕਿ N S A ਲਾਉਣ ਦਾ ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਣ ਦਾ ਆ ਗਿਆ। ਤਾਂ ਪਹਿਲਾਂ ਹੁਣ ਇਹ ਬਿਆਨ ਸੁਣ ਲਓ, ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਜਿਮਨੀ ਚੋਣ ਨੂੰ ਲੈ ਕੇ ਆ ਕਿ ਉਮੀਦਵਾਰ ਆਮ ਆਦਮੀ ਪਾਰਟੀ ਦਾ ਬਾਜੀ ਕਿਵੇਂ ਮਾਰ ਜਾਂਦਾ ਔਰ ਦੂਜੇ ਪਾਸੇ ਪਾਕਿਸਤਾਨ ਦਾ ਗੈਂਗਸਟਰ ਲੋਕੇਸ਼ਨ ਕਿਵੇਂ ਮੰਗ ਰਿਹਾ ਬੰਦੇ ਦੀ, ਇਹ ਵੀ ਸੁਣ ਲਓ ਜਰਾ ਮਾਮਲਾ ਕੀ ਸੀ, ਸੁਣੋ।
ਉਲੰਘਣਾ ਕਰਦੇ ਹੋ ਤਾਂ ਸ਼ਰਮ ਨਹੀਂ ਆਉਂਦੀ ਉਹਨਾਂ ਨੇ ਇੱਕ ਕੁੜੀ ਤੇ ਵਾਰ ਕੀਤਾ?
ਉਹ ਮੇਰੀ ਗੱਲ ਸੁਣ, ਬੰਦਿਆਂ ਵਾਂਗੂ ਬੋਲ ਜੇ ਜ਼ਿਆਦਾ ਕੰਮ ਹੈ ਤੇ ਮਿਲਣਾ ਜਿੱਥੇ ਮਿਲਣਾ ਤੂੰ ਮੀਡੀਆ ਤੇ ਭੌਂਕੀ ਜਾਂਦਾ। ਲੋਕੇਸ਼ਨ ਦੇ।
ਭੇਜ ਦੇਣਾ ਹੁਣੇ ਲੋਕੇਸ਼ਨ ਭੇਜ ਦੇਣਾ, ਤੁਸੀਂ ਆ ਜਾਓ, ਆ ਜਾਓ। ਮੈਂ ਪਿਓ ਦਾ ਨਹੀਂ ਆਊਂਗਾ ਜੇ ਨਾ ਲੋਕੇਸ਼ਨ ਭੇਜਾਂ। ਲੋਕੇਸ਼ਨ ਹੀ ਭੇਜਦਾ ਮੀਡੀਆ ਸਾਹਮਣੇ, ਲੋਕੇਸ਼ਨ ਹੀ ਭੇਜ ਲੈਣਾ ਇਹਨਾਂ ਨੂੰ ਮੈਂ।
ਮੈਂ ਭੈਣ ਆਪਣੀ ਨੇ ਜਾ ਇੰਸਟਾਗ੍ਰਾਮ।
ਪਹਿਲਾਂ ਆਪਣੀ ਨਚਾ ਕੇ ਆਓ ਨਾ, ਫਿਰ ਨਚਾ। ਪਹਿਲਾਂ ਆਪਣੀ ਕੁੜੀ ਨੂੰ ਨਚਾ ਕੇ ਆਓ, ਫਿਰ ਨਚਾਵਾਂਗੇ ਆਪਾਂ ਨੂੰ। ਸਾਫ ਦਵਾ ਕੇ ਛੱਡਾਂਗੇ। ਅੰਮ੍ਰਿਤਪਾਲ ਮਹਿਰੋਂ ਜੇਲ੍ਹ 'ਚ ਜਾਊਗਾ, ਜਿੱਥੇ ਵੀ ਭੱਜ ਲਵੇ, ਜਿੱਥੇ ਮਰਜ਼ੀ ਅੰਡਰਗਰਾਉਂਡ ਜੇਲ੍ਹ 'ਚ ਸੁੱਟਾਂਗੇ ਉਹਨੂੰ। ਡਿਬਰੂਗੜ੍ਹ ਭੇਜਾਂਗੇ, ਐਨਐਸਏ ਲਵਾਵਾਂਗੇ। ਕਿਵੇਂ ਥ੍ਰੈਟ ਆ ਰਹੇ ਨੇ? ਕਹਿੰਦਾ ਲੋਕੇਸ਼ਨ ਭੇਜ ਦਿਓ। ਕਿਵੇਂ ਥ੍ਰੈਟ ਕਰਦੇ ਨੇ ਸ਼ਰੇਆਮ।
ਤਾਂ ਜਿਹੜਾ ਹੁਣ ਸ਼ਹਿਜ਼ਾਦ ਭੱਟੀ ਹੈ, ਉਹਨੇ ਧਮਕੀ ਦਿੱਤੀ ਕਿਹਨੂੰ ਆ? ਇੱਕ ਸਮਾਜ ਸੇਵੀ ਹੈ ਸਿਮਰਨਜੀਤ ਸਿੰਘ ਮਾਨ। ਉਹ ਪੰਜਾਬ ਦੇ ਵਿੱਚ ਯਾਨੀ ਕੰਚਨ ਕੁਮਾਰੀ ਦੀ ਮਦਦ ਕਰਨਾ ਚਾਹੁੰਦਾ ਔਰ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਪਾਕਿਸਤਾਨੀ ਇੱਕ ਗੈਂਗਸਟਰ ਦੀ ਧਮਕੀ ਆਉਂਦੀ ਹੈ, ਕਹਿੰਦਾ ਮੈਂ ਯਾਨੀ ਮੈਨੂੰ ਲੋਕੇਸ਼ਨ ਭੇਜ ਤੇਰੀ ਤੇ ਮੈਂ ਤੁਹਾਨੂੰ ਮਾਰ ਦੂੰਗਾ। ਯਾਨੀ ਗੱਲ ਕਹਿਣ ਦੇ ਲਾਇਕ ਜ਼ਰੂਰ ਹੈ, ਪਾਕਿਸਤਾਨ ਪੰਜਾਬ ਨੂੰ ਵੇਖਦਾ ਰਹਿੰਦਾ ਕਿ ਹਿੰਦੁਸਤਾਨ ਚੜ੍ਹਦੇ ਪੰਜਾਬ ਦੇ ਵਿੱਚ ਗਤੀਵਿਧੀ ਕੀ ਚੱਲ ਰਹੀ ਹੈ, ਇਹਨਾਂ ਨੂੰ ਲੈ ਕੇ ਪਾਕਿਸਤਾਨ ਉਹਦੇ ਵਿੱਚ ਦਖਲਅੰਦਾਜ਼ੀ ਕਰਦਾ, ਇਹ ਗੱਲ ਤਾਂ ਹੈਗੀ ਹੈ। ਔਰ ਦੂਜੇ ਪਾਸੇ ਆ ਜਾਓ, ਜਿਹੜੀ ਲੁਧਿਆਣੇ ਦੇ ਵਿੱਚੋਂ ਚੋਣ ਲੜੀ ਜਾ ਰਹੀ ਸੀ ਚਾਰ ਧਿਰਾਂ ਦੇ ਵਿੱਚ, ਆਮ ਆਦਮੀ ਪਾਰਟੀ, ਬੀਜੇਪੀ, ਕਾਂਗਰਸ ਔਰ ਅਕਾਲੀ ਦਲ, ਯਾਨੀ ਇਹਨਾਂ ਤਿੰਨਾਂ ਪਾਰਟੀਆਂ ਨੂੰ ਸਿੱਟ ਕੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਬਾਜੀ ਮਾਰ ਚੁੱਕਿਆ। ਕਿਵੇਂ ਮਾਰ ਚੁੱਕਿਆ, ਤਾਂ ਉਹਦੇ ਪਿੱਛੇ ਦਾ ਰੀਜਨ ਕੀ ਸੀ? ਦੇਖੋ, ਬੀਤੇ ਦਿਨ ਇੱਕ ਖਬਰ ਪਾਈ ਸੀ ਮੈਂ, ਉਹ ਤੁਸੀਂ ਸੁਣੀ ਵੀ ਹੋਣੀ ਆ, ਬਹੁਤ ਸਾਰੇ ਲੋਕਾਂ ਨੇ ਉਹ ਸੁਣੀ ਆ। ਜਿਸ ਦਿਨ ਦਾ ਲੁਧਿਆਣੇ ਦੇ ਵਿੱਚ ਚੋਣ ਜਾਬਤਾ ਲੱਗਿਆ ਸੀ, ਸਾਰੀਆਂ ਧਿਰਾਂ ਨੂੰ ਚੋਣ ਕਮਿਸ਼ਨ ਬੰਨਿਓ ਇੱਕ ਹਦਾਇਤ ਆਉਂਦੀ ਹੈ ਕਿ ਭਾਈ ਕੋਈ ਵੀ ਬੰਦਾ, ਕੋਈ ਵੀ ਪਾਰਟੀ, ਕੋਈ ਵੀ ਧਿਰ, ਚਾਹੇ ਉਹ ਸੱਤਾ ਧਿਰ ਹੈ ਚਾਹੇ ਵਿਰੋਧੀ ਧਿਰ ਹੈ, ਯਾਨੀ ਕੋਈ ਵੀ ਤੁਹਾਡੇ ਵਿੱਚੋਂ ਨਾ ਤਾਂ ਕੋਈ ਪੈਸਾ ਵੰਡ ਸਕਦਾ, ਨਾ ਕੋਈ ਹੋਰ ਚੀਜ਼ ਦੇ ਬਦਲੇ ਲੋਕਾਂ ਨੂੰ ਉਕਸਾ ਸਕਦਾ। ਤਾਂ ਫਿਰ ਆਮ ਆਦਮੀ ਪਾਰਟੀ ਨੇ ਇੱਕ ਬਾਜੀ ਮਾਰੀ, ਯਾਨੀ ਸੱਤਾ ਦੇ ਵਿੱਚ ਨੇ, ਇਸ ਗੱਲ ਦਾ ਜਾਂ ਤਾਂ ਉਹਨਾਂ ਨੂੰ ਮਾਣ ਸੀ ਜਾਂ ਉਹਨਾਂ ਨੂੰ ਕੋਈ ਗਰੂਰ ਸੀ, ਇਹ ਤੁਹਾਡੇ ਸਾਹਮਣੇ ਹੈ। ਤਾਂ ਉਹਨਾਂ ਨੇ ਇੱਕ ਮਾਮਲਾ ਬਣਾਇਆ ਕਿ ਭਾਈ ਹੁਣ ਜਨਤਾ ਨੂੰ ਅਟਰੈਕਟ ਕਰਨ ਦੇ ਵਾਸਤੇ ਬੈਗ ਵੰਡੇ ਜਾਂਦੇ ਨੇ, ਉਹ ਕਿੱਟਾਂ ਦੇ ਵਿੱਚ ਇੱਕ ਇੱਕ ਸੂਟ ਪਾਇਆ ਜਾਂਦਾ, ਤਾਂ ਕਿੱਟਾਂ ਦੇ ਵਿੱਚ ਇੱਕ ਇੱਕ ਜਮੈਂਟਰੀ ਪਾਈ ਜਾਂਦੀ ਹੈ, ਇੱਕ ਇੱਕ ਨੋਟਬੁੱਕ ਵੀ ਪਾਈ ਜਾਂਦੀ ਹੈ। ਤਾਂ ਲੋਕਾਂ ਨੂੰ ਆਪਣੀ ਓਰ ਆਕਰਸ਼ਿਤ ਕਰਨ ਦੇ ਲਈ ਇਸ ਆਮ ਆਦਮੀ ਪਾਰਟੀ ਨੇ ਇੱਕ ਬਹੁਤ ਵੱਡਾ ਏਜੰਡਾ ਚੱਲਿਆ, ਤਾਂ ਉਹ ਚੋਣ ਕਮਿਸ਼ਨ ਦੇ ਸਾਹਮਣੇ ਆ। ਪਰ ਹੁਣ ਚੋਣ ਕਮਿਸ਼ਨ ਇਸ ਦੇ ਉੱਤੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ, ਨਾ ਕੋਈ ਉਹਨਾਂ ਦਾ ਬਿਆਨ ਆਉਂਦਾ। ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿੰਦੇ ਉਹਦਾ ਹਰਾ ਪੈਨ ਖੋਹ ਲਿਆ ਜੀ। ਦਰਅਸਲ ਦੇ ਵਿੱਚ ਇਹ ਗੱਲ ਨਹੀਂ ਹੈ, ਇਹ ਵੀ ਗੱਲ ਮੈਂ ਤੁਹਾਡੇ ਸਾਹਮਣੇ ਸਾਫ਼ ਕਰ ਦਿੰਦਾ, ਕਿਉਂਕਿ ਜਿਹੜੇ ਬੰਦੇ ਨੂੰ ਯਾਨੀ ਉਹਨਾਂ ਨੇ ਆਪਣੀ ਪਾਵਰ ਦਿੱਤੀ ਹੈ, ਉਹ ਚੀਫ ਸੈਕਟਰੀ ਆ ਪੰਜਾਬ ਦਾ ਤੀਹ ਸਾਲਾਂ ਤੋਂ। ਜਦੋਂ ਪਹਿਲਾਂ ਵਾਲੀਆਂ ਸੱਤਾ ਧਿਰ ਵੀ ਮੁੱਖ ਮੰਤਰੀ ਬਣਦੀਆਂ ਰਹੀਆਂ, ਉਸ ਵਕਤ ਵੀ ਉਹੀ ਚੀਫ ਸੈਕਟਰੀ ਸੀ ਪੰਜਾਬ ਦਾ, ਜਿਹੜੇ ਬੰਦੇ ਨੂੰ ਅੱਜ ਆਪਣੀ ਪਾਵਰ ਦਿੱਤੀ ਗਈ ਹੈ। ਦਿੱਤੀ ਕਿਉਂ ਗਈ ਹੈ? ਦਰਅਸਲ ਦੇ ਵਿੱਚ ਮਾਮਲਾ ਕੀ ਸੀ?
ਭਗਵੰਤ ਮਾਨ ਚਾਹੁੰਦਾ ਕਿ ਭਾਈ ਇੰਨਾ ਬੋਝ ਜਾਂ ਫਿਰ ਇੰਨਾ ਕੰਮ ਮੈਂ ਨਹੀਂ ਕਰ ਸਕਦਾ। ਸਵਾਲ ਐਸੇ ਤੇ ਉੱਠ ਰਹੇ ਨੇ ਪੰਜਾਬ ਦੇ ਲੋਕਾਂ ਤੇ ਕਿ ਅਸੀਂ ਮੁੱਖ ਮੰਤਰੀ ਤਾਂ ਤੈਨੂੰ ਚੁਣਿਆ, ਪਰ ਦਰਅਸਲ ਦੇ ਵਿੱਚ ਇਹ ਬਹੁਤ ਸਾਰੇ ਲੋਕਾਂ ਨੂੰ ਭੁਲੇਖਾ ਵੀ ਹੁੰਦਾ ਕਿ ਇਕੱਲਾ ਮੁੱਖ ਮੰਤਰੀ ਇਹਦੇ ਵਿੱਚ ਕੰਮ ਕਰਦਾ, ਪਰ ਨਹੀਂ, ਕਿਉਂਕਿ ਜਿਹੜੀ ਸੱਚ ਗੱਲ ਆ, ਬਹੁਤ ਸਾਰੇ ਅਫਸਰਾਂ ਦੇ ਵਿੱਚ ਦੀ ਇਹ ਸਾਰੀਆਂ ਚੀਜ਼ਾਂ ਲੰਘਦੀਆਂ ਨੇ, ਆਮ ਲੋਕਾਂ ਦੇ ਸਾਹਮਣੇ ਇਹ ਗੱਲਾਂ ਨਹੀਂ ਆਉਂਦੀਆਂ। ਔਰ ਹੁਣ ਭਗਵੰਤ ਮਾਨ ਦੇ ਬੰਦਿਆਂ ਬੰਨਿਓ ਕੀ ਕਿਹਾ ਜਾ ਰਿਹਾ? ਅਮਨ ਅਰੋੜਾ ਨੇ ਬਿਆਨ ਦਿੱਤਾ ਸੋਸ਼ਲ ਮੀਡੀਆ ਦੇ ਉੱਤੇ, ਉਹ ਕਹਿੰਦਾ ਵੀ ਇਹਦੇ ਵਿੱਚ ਪੰਜਾਬ ਦੇ ਨਾਲ ਕੋਈ ਵੀ ਦੁਰਪ੍ਰਯੋਗ ਨਹੀਂ ਹੋਇਆ, ਉਹਦਾ ਇੱਕ ਆ ਸਾਡਾ ਬੰਦਾ ਸੀ, ਉਹਨੂੰ ਅਸੀਂ ਭਾਈ ਅਹੁਦੇ ਸਮਾਏ ਨੇ ਕਿ ਆਹ ਪਾਵਰਾਂ ਤੂੰ ਇਸਤੇਮਾਲ ਕਰ ਲਾ। ਵੈਸੇ ਤਾਂ ਮੁੱਖ ਮੰਤਰੀ ਆਪ ਹੀ ਮੁੱਖ ਨੇ ਸਾਰੀ ਕੈਬਨਿਟ ਦੇ ਉੱਤੇ, ਸਾਰੇ ਯਾਨੀ ਇਸ ਧਾਮ ਝਾਮ ਦੇ ਉੱਤੇ, ਪਰ ਹੁਣ ਪੰਜਾਬ ਦੇ ਲੋਕ ਕਹਿੰਦੇ ਮੁੱਖ ਮੰਤਰੀ ਸਾਹਿਬ ਆਪਣੀ ਸੱਤਾ ਖਵਾ ਕੇ ਦਿੱਲੀ ਵਾਲਿਆਂ ਨੂੰ ਦੇ ਚੁੱਕੇ ਨੇ। ਹਰਾ ਪੈਨ ਕਹਿੰਦੇ ਅਮਨ ਅਰੋੜਾ ਨੇ ਖੋਹ ਲਿਆ ਔਰ ਦੂਜੇ ਪਾਸੇ ਮੁੱਖ ਮੰਤਰੀ ਕਹਿੰਦੇ ਰਬੜ ਦੀ ਮੋਹਰ ਬਣੇ ਹੋਏ ਨੇ। ਇਹਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਚਾਹੀਦਾ ਕਿ ਇਹਦਾ ਸਪਸ਼ਟੀਕਰਨ ਦੇਣ, ਸਾਹਮਣੇ ਆ ਕੇ ਸੋਸ਼ਲ ਮੀਡੀਆ ਦੇ ਵਿੱਚ ਆਪਣਾ ਇੱਕ ਬਿਆਨ ਧਰਨ, ਭਾਈ ਮੇਰਾ ਆਹ ਮਾਮਲਾ ਸੀ ਜਾਂ ਵਜ੍ਹਾ ਕੀ ਸੀ, ਕਿਉਂਕਿ ਪੰਜਾਬ ਦੇ ਲੋਕ ਦਿੱਲੀ ਵਾਲਿਆਂ ਨੂੰ ਬਹੁਤ ਸਾਰਾ ਘੂਰਦੇ ਨੇ ਤੇ ਦਿੱਲੀ ਵਾਲੇ ਲੋਕਾਂ ਤੋਂ ਅੱਕੇ ਹੋਏ ਨੇ। ਇਹ ਗੱਲ ਤਾਂ ਪੱਕੀ ਹੈ ਕਿ ਦਿੱਲੀ ਦੇ ਜਿਹੜੇ ਲਾਲੇ ਆ ਜਾਂ ਦਿੱਲੀ ਦਾ ਕੋਈ ਵੀ ਲੀਡਰ ਆ, ਸਾਡੇ ਪੰਜਾਬ ਦਾ ਭਲਾ ਨਹੀਂ ਚਾਹੂਗਾ। ਉਹ ਆਪਣੀ ਮਾਂ ਬੋਲੀ ਨੂੰ ਇੱਥੇ ਲਾਗੂ ਕਰ ਰਹੇ ਨੇ, ਸਾਡੇ ਪੰਜਾਬ ਦਾ ਇਤਿਹਾਸ ਵੀ ਮਿਟਾ ਰਹੇ ਨੇ। ਇਹ ਕਿਤੇ ਨਾ ਕਿਤੇ ਮੁੱਖ ਮੰਤਰੀ ਨੂੰ ਵੀ ਦੇਖਣਾ ਚਾਹੀਦਾ। ਬਾਕੀ ਦੇ ਜਿਹੜੇ ਸਾਡੇ ਚੁਣੇ ਹੋਏ ਲੀਡਰ ਪੰਜਾਬ ਦੇ, ਬਾਈ ਦੇ ਵਿੱਚ ਦੇਖੋ ਬਾਨਵੇਂ ਐਮਐਲਏ ਦਿੱਤੇ ਇਹਨਾਂ ਨੂੰ, ਵੱਡੇ ਪੱਧਰ ਦੇ ਉੱਤੇ ਸਰਕਾਰ ਬਣਾਈ, ਤਾਂ ਫੇਰ ਭਾਈ ਹੁਣ ਇਹਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਸਾਡਾ ਪੰਜਾਬ ਦਾ ਇਤਿਹਾਸ ਦਿੱਲੀ ਦੇ ਲੋਕ ਖਰਾਬ ਕਰਨ, ਇਹ ਵੀ ਕਿਤੇ ਨਾ ਕਿਤੇ ਬਹੁਤ ਵੱਡੀ ਗਲਤ ਗੱਲ ਆ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।